ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਸਵੇਰੇ ਸਵੇਰੇ ਖਾਂਸੀ। ਉੱਠ ਗਏ? ਚਲੋ, ਆਰਜੇ ਤਾਂ ਤਿਆਰ ਹੋ ਰਹੀ ਆ, ਅਨਮੋਲ ਤਿਆਰ ਹੋ ਰਹੀ ਆ ਤੇ ਇਹ ਭਾਈ ਸਾਹਿਬ ਅਜੇ ਪਏ ਨੇ। ਵਿਰਾਟ, ਉੱਠ ਪੁੱਤ, ਸਕੂਲੇ ਜਾਣਾ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼, ਨੰਗਾ ਹੀ ਪਿਆ ਹੈ। ਜਲਦੀ ਕਰ, ਜਲਦੀ ਉੱਠ ਉੱਠ ਉੱਠ। ਓ ਸ਼ਾਬਾਸ਼, ਫਿਰ ਲੇਟ ਹੋ ਜਾਏਗਾ ਪੁੱਤ। ਅੱਜ ਵੀ ਪੱਗ ਬੰਨ੍ਹ ਕੇ ਜਾਣਾ ਹੈ? ਉਹ ਪੱਗ ਬੰਨ੍ਹਣੀ ਅੱਜ? ਚੱਲ ਫਿਰ ਜਲਦੀ ਉੱਠ ਜਾ, ਜਲਦੀ ਉੱਠ ਜਾ। ਲਓ ਜੀ, ਆਹ ਦੇਖੋ ਗੁੱਠੂ ਨੂੰ, ਕੱਢ ਗੁੱਠਾ ਬਾਹਰ, ਕੱਢ ਗੁੱਠਾ ਬਾਹਰ। ਨਾ ਕਿਉਂ? ਹੈਂ? ਅੱਛਾ ਅੱਛਾ, ਉੱਦਾਂ ਲੁਕ ਜਾਣਾ ਪੁੱਤ। ਅੱਛਾ ਠੀਕ ਆ, ਸੌਂ ਜਾ, ਸੌਂ ਜਾ, ਸੌਂ ਜਾ, ਕੋਈ ਗੱਲ ਨਹੀਂ, ਨਹੀਂ ਛੇੜਦੇ, ਪਰ ਤੂੰ ਉਹ ਅੰਗੂਠਾ ਨਾ ਪਾਇਆ ਕਰ ਫਿਰ ਮੂੰਹ 'ਚ, ਠੀਕ ਆ? ਇਹ ਨਹੀਂ, ਇਹ ਕਹਿੰਦਾ ਮੈਨੂੰ ਤਾਂ ਬਸ ਨਾ ਜੋ ਮੈਂ ਮਰਜ਼ੀ ਕਰਾਂ, ਮੈਨੂੰ ਰੋਕੋ ਨਾ ਬਸ, ਹਨਾ? ਹਾਂ, ਚਲੋ। ਲਓ ਜੀ, ਅਨਮੋਲ ਰੈਡੀ ਹੋ ਚੁੱਕੀ ਹੈ ਤਕਰੀਬਨ, ਹਨਾ? ਚਲਿਏ ਅਨਮੋਲ, ਛੱਡਿਆ ਮੈਂ ਤੈਨੂੰ? ਅੱਛਾ, ਚੱਲ ਜੀ। ਅਨਮੋਲ ਹੁਣ ਆਪਣਾ ਕਰ ਰਹੀ ਹੈ ਨਾਸ਼ਤਾ, ਨਾਲ ਨਾਲ ਥੋੜ੍ਹਾ ਜਿਹਾ ਫੋਨ ਦੇਖ ਕੇ, ਰੋਟੀ ਦੇ ਨਾਲ ਅਮਰੂਦ। ਕੌਣ ਕੌਣ ਖਾਂਦਾ ਰੋਟੀ ਦੇ ਨਾਲ ਅਮਰੂਦ? ਦੱਸੋ ਜੀ ਕਮੈਂਟ ਕਰਕੇ। ਲਓ ਜੀ, ਵਿਰਾਟ ਜੀ ਵੀ ਉੱਠ ਗਏ ਨੇ ਤੇ ਹੁਣ ਕਰ ਰਹੇ ਆ ਬਰੱਸ਼, ਹਨਾ? ਸ਼ਾਬਾਸ਼ ਸ਼ਾਬਾਸ਼, ਮੂੰਹ ਮਾ ਧੋ ਲਾ, ਨਹਾ ਲਾ, ਫਿਰ ਚੱਲਦੇ ਆ, ਤਿਆਰ ਹੁੰਦੇ ਆ, ਠੀਕ ਆ? ਲਓ ਜੀ, ਆ ਗਏ ਆਪਾਂ ਸੈਰ ਕਰਕੇ, ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ। ਤੇ ਅਨਮੋਲ ਰੈਡੀ? ਚਲਿਏ ਫਿਰ, ਛੱਡਿਆ ਮੈਂ ਤੈਨੂੰ? ਹਾਂ। ਤੇ ਮੰਮੀ ਆਪਣਾ ਪ੍ਰਸ਼ਾਦਾ ਛਕ ਕੇ ਭਾਂਡੇ ਖਾਲੀ ਕਰ ਚੁੱਕੇ ਨੇ, ਲਾਸਟ ਬੁਰਕੀ। ਅਮਰੂਦ ਛੱਡ ਤੇ ਤੂੰ, ਪਹਿਲਾਂ ਖਾਂਦੀ ਸੀ, ਹੈਂ? ਚਲਿਏ। ਲਓ ਜੀ, ਵਿਰਾਟ ਵੀ ਹੋ ਰਿਹਾ ਰੈਡੀ। ਚਲਿਏ ਵਿਰਾਟ? ਹਾਂ, ਅੱਜ ਨੋਜੀਆਂ ਜਿਹੀਆਂ ਆਉਂਦੀਆਂ ਸੀ ਤੇਰੇ ਤੇ ਉਹ ਕੋਟੀ ਕਾਟੀ ਸਾਹਿਬ ਵਧੀਆ ਪੱਕ ਜਾ, ਠੀਕ ਆ? Okay, bye bye, bye bye. ਹਾਂ, ਪਾ ਲਾ, ਪਾ ਲਾ, ਸ਼ਾਬਾਸ਼ ਸ਼ਾਬਾਸ਼। ਆਪਾਂ ਰੈਡੀ ਹੋ ਜਾ। ਹਾਂਜੀ, ਚਲਿਏ ਮੈਡਮ? ਚਲੋ, ਮੈਂ ਅਨਮੋਲ ਨੂੰ ਛੱਡ ਕੇ ਆਇਆ ਵਿਰਾਟ, ਠੀਕ ਆ? ਮੈਂ ਆਉਣਾ ਜੀ। ਆਪਾਂ ਅਨਮੋਲ ਨੂੰ ਛੱਡ ਕੇ ਆ ਗਏ ਆ, ਵਿਰਾਟ ਵੀ ਹੋ ਗਿਆ ਰੈਡੀ, ਹਨਾ? ਸੁਸਤੀ ਪਈ ਹੈ, ਦੇਖ ਰਿਹਾ ਸੀ ਆਪਣਾ ਬਲੌਗ। ਕੁੱਕੂ ਕਾ ਵਿਰਾਟ ਆਪਣਾ ਕੱਲ੍ਹ ਵਾਲਾ ਬਲੌਗ ਦੇਖ ਰਿਹਾ ਸੀਗਾ। ਹਾਂਜੀ, ਚਲਿਏ ਵਿਰਾਟ, ਪਾ ਲਾ, ਪਾ ਲਾ, ਗਲਵਜ਼ ਪਾ ਲਾ ਤੇ ਚਲਿਏ ਫਿਰ, ਤੈਨੂੰ ਛੱਡ ਕੇ ਆਵਾਂ, ਠੀਕ ਆ? ਜਲਦੀ ਕਰ, ਬਹੁਤ ਟਾਈਮ ਹੋ ਗਿਆ, 10 ਮਿੰਟ ਰਹਿ ਗਏ ਸਿਰਫ। ਚਲੋ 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 ਜੀ। ਗੱਬਰ ਵਿਰਾਟ ਨੂੰ ਸਕੂਲ ਦੇ ਮੂਹਰੇ ਉਡੀਕ ਰਿਹਾ ਸੀਗਾ ਤੇ ਚਲੋ ਜਾਓ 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 ਜਾਓ, ਬੈਲ ਵੱਜ ਗਈ, ਸ਼ਾਬਾਸ਼ ਸ਼ਾਬਾਸ਼, ਜਾਓ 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 ਜਾਓ, ਭੱਜੋ ਭੱਜੋ ਭੱਜੋ। ਜਸਮੋਲ ਵੀ ਜਾ ਰਿਹਾ, ਜਾਓ ਜਾਓ, ਸ਼ਾਬਾਸ਼। ਅਸੀਂ ਨਿਆਣਿਆਂ ਨੂੰ ਹੁਣ ਸਕੂਲ ਛੱਡ ਆਏ ਹਾਂ ਤੇ ਕਰ ਰਹੇ ਹਾਂ ਸਵੇਰ ਦਾ ਨਾਸ਼ਤਾ। ਅੱਜ ਹੈਗੀ ਹੈ ਜੀ ਮਿਕਸ ਦਾਲ ਤੇ ਕੜ੍ਹੀ ਦੀ ਰੋਟੀ, ਨਾਲ ਮਲਾਈ, ਨਾਲ ਚਾਹ। ਵਾਹ, ਛਕੋ ਜੀ ਗਰਮ ਗਰਮ, ਆਜੋ। Hello, good morning, good morning, good morning. Guggu ਉੱਠ ਗਿਆ? ਹੈਂ, ਸ਼ਾਬਾਸ਼। ਹਾਂਜੀ, ਅੱਜ ਮੰਮਾ ਦੁੱਧੂ ਫੜਾ ਗਏ। ਆ ਹਾਂਜੀ, ਹਾਂਜੀ। ਗਰਮ ਤਾਂ ਨਹੀਂਗਾ? ਚਲੋ ਪੀ ਲਓ, ਪੀ ਲਓ। ਤੁਹਾਨੂੰ ਤਾਂ ਰਜਾਈ ਦੇ ਵਿੱਚ ਹੀ ਦੁੱਧੂ ਮਿਲਦਾ ਹੈ ਨਾ, ਉੱਥੇ ਹੀ ਚਾਹੀਦਾ ਹੁੰਦਾ ਹੈ ਨਾ, ਭਾਵੇਂ ਚੂੰ ਚੂੰ ਕਰੀ ਚਲੋ ਇੱਥੇ ਬਹਿ ਕੇ, ਹੈ ਨਾ। ਚਲੋ ਆ ਜਾਓ, ਆ ਜਾਓ, ਆ ਜਾਓ, ਉੱਠ ਜਾਓ, ਉੱਠ ਜਾਓ। ਠੀਕ ਆ? ਪਰ ਮੋਟੇ ਕੱਪੜੇ ਪਾ ਕੇ ਬਾਹਰ ਆਉਣਾ, ਠੀਕ ਆ? ਠੰਡ ਬਹੁਤ ਆ ਬਾਹਰ, ਠੀਕ ਆ? ਓਕੇ। ਓਏ। ਹੈਂ? ਦੱਸਾਂ? ਹੈਂ? ਤੈਨੂੰ ਮੇਰਾ ਨਾਂ ਲੈਣਾ ਸਵੇਰੇ ਉੱਠ ਕੇ ਪਾਪਾ ਜੀ ਕਹੀਦਾ ਹੁੰਦਾ। ਤੇ ਕਹ ਪਾਪਾ ਜੀ ਸਤਿ ਸ੍ਰੀ ਅਕਾਲ।
ਪਾਪਾ।
ਓਏ, ਇਹ ਕਿਹਦਾ ਸਵੈਟਰ ਆ? ਸਿਰ ਸਿਰ ਸਿਆਲ ਜੀ ਦਾ ਲੱਗਦਾ।
ਬਾਬਾ ਜੀ।
ਹਾਂ, ਇਹ ਤੇਰੀ ਕੈਪ ਆ। ਇਹ ਅੱਜ ਤੇਰੇ ਕੈਪ ਇਹ ਵਾਲੀ ਦੇਣੀ ਆ, ਸਵੈਟਰ ਤੇਰੇ ਆਹ ਪਾਉਣਾ, ਕੋਟੀ ਤੇਰੇ ਆਹ ਪਾਉਣੀ ਆ। ਤੂੰ ਰਜਾਈ ਚੋਂ ਨਿਕਲੇਗਾ ਤਾਂ ਹੀ ਆ ਨਾ, ਪਜਾਮੀ ਤੇਰੇ ਆਹ ਪਾਉਣੀ ਆ, ਠੀਕ ਆ? ਹਾਂ, ਹਾਂ, ਹੁਣ ਪੁੱਠਾ ਹੋ ਕੇ ਮਾਰੀ ਚੱਲ ਪੱਦ। ਸਾਨੂੰ ਸਭ ਪਤਾ ਲੱਗਦਾ, ਅੱਛਾ, ਸੁਣਦਾ ਵਾ ਸਾਨੂੰ ਸਭ। ਓਏ, ਫੇਰ ਪਟਾਕੇ ਛੱਡੀ ਜਾਂਦਾ ਗਧਾ, ਓ ਤੇਰੀ। ਇਕੱਠੇ ਹੀ ਛੱਡੀ ਜਾਂਦਾ ਓਏ। ਆ, ਓ ਤੇਰੀ, ਆ ਜਾ। ਆ ਜਾ, ਆ ਜਾ, ਆ ਜਾ ਫੇਰ, ਆ ਜਾ, ਆ ਜਾ। ਆ ਜਾ, ਵੇਖੋ, ਆ ਜਾ ਫਿਰ। ਤੇ ਕੱਪੜੇ ਆਪਣੇ ਆਪ ਪਾਏਂਗਾ? ਆਹੋ, ਮੈਂ ਤਾਂ ਸਤਪਾਲ ਜੀ ਹੈਗਾ ਵਾਂ। ਤੂੰ ਕੌਣ ਆ? ਤੂੰ ਮਨਵੀਰ ਆ?
ਚਾਮੀ।
ਤੇਰਾ ਨਾਮ ਕੀ ਆ?
ਚਾਮੀ।
ਤੇਰਾ ਨਾਮ ਚਾਮੀ ਆ?
ਚਾਮੀ ਆ।
ਆ ਜਾ ਉਰੇ, ਆ ਜਾ, ਆ ਜਾ। ਆ ਜਾ ਉਰੇ। ਆ ਜਾ ਉਰੇ, ਕੱਪੜੇ ਪਾ ਦਈਏ ਤੇਰੇ, ਲੈ ਕੱਪੜੇ ਪਾ ਜੀ। ਘੁੱਗੂ ਕੱਪੜੇ ਪਾ ਕੇ ਰੈਡੀ ਹੋ ਗਿਆ ਹੈ ਨਾ। ਹੁਣ ਤੁਸੀਂ ਬਾਹਰ ਜਾ ਸਕਦੇ ਹੋ ਤੇ ਆਪਣਾ ਟੀਵੀ ਦੇ ਉੱਤੇ ਵਲੌਗ ਦੇਖ ਸਕਦੇ ਹੋ। ਬਾਏ ਕਿਉਂ? ਮੈਂ ਤਾਂ ਜਾਣਾ ਵਾ, ਤੂੰ ਬਾਹਰ। ਤੂੰ ਪਹਿਲਾਂ ਹੀ ਬਾਏ ਤਿਆਰ ਹੋਇਆ ਤਾਂ ਤੂੰ। ਹਾਂ, ਮੰਮਾ ਨੂੰ ਦੱਸ ਰਿਹਾ, ਕਹਿੰਦਾ ਮੈਂ ਟੋਪੀ ਵੀ ਪਾ ਲਈ, ਕੱਪੜੇ ਵੀ ਪਾ ਲਏ, ਹੈ ਨਾ?
ਕੈਪ ਪਾ ਲਈ ਤੁਸੀਂ? Very good.
Very good. ਚਲੋ ਆ ਜਾਓ, ਉੱਥੇ ਬਿਠਾਉਣੇ ਤੈਨੂੰ, ਆ ਜਾਓ। ਵਲੌਗ ਜੀ। ਮਨਵੀਰ ਹੁਣ ਬੈਠ ਗਿਆ ਕੰਬਲ ਵਿੱਚ, ਹੁਣ ਤਿਆਰੀ ਹੈ ਇਹਦੀ ਟੀਵੀ ਦੇਖਣ ਦੀ, ਹੈ ਨਾ? ਹੁਣ ਆਪਣਾ ਵਲੌਗ ਦੇਖ ਰਿਹਾ ਮਨਵੀਰ, ਹੈ ਨਾ? ਕੱਲ੍ਹ ਵਾਲਾ ਵਲੌਗ ਦੇਖ ਰਿਹਾ ਮਨਵੀਰ, ਹੈ ਨਾ? ਹਾਂ, ਸ਼ਾਬਾਸ਼ ਸ਼ਾਬਾਸ਼, ਦੇਖੋ ਬਹਿ ਕੇ, ਠੀਕ ਆ? ਇੰਜੋਏ ਕਰੋ। ਦੁੱਧ ਤਾਂ ਪੀ ਲਿਆ ਨਾ ਤੁਸੀਂ? ਬੈਠੋ, ਬੈਠੋ। ਹਾਂਜੀ, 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 ਹਾਂਜੀ। ਲਓ ਜੀ, ਹੈਂ, ਇੱਧਰ ਤਾਂ ਤੋਪੇ ਲੱਗਦੇ ਪਏ ਰਜਾਈ ਨੂੰ। ਜਵਾਕ ਡੇਲੀ ਪਾੜ ਦਿੰਦੇ ਆ, ਡੇਲੀ ਲਾਹੁੰਦੀ ਆ, ਡੇਲੀ ਪਾੜ ਦਿੰਦੇ ਆ। ਚਲੋ ਮੈਂ, ਲਓ ਜੀ, ਆਪਾਂ ਹੋ ਗਿਆ ਰੈਡੀ ਕੰਮ ਤੇ ਜਾਣ ਵਾਸਤੇ ਤੇ ਘੁੱਗੂ ਬਾਹਰ ਨਿਕਲ ਨਿਕਲ ਕੇ ਆਪਣੇ ਵਲੌਗ ਦੇਖ ਰਿਹਾ, ਹੈ ਨਾ? ਚਲੋ ਘੁੱਗੂ, ਮੈਂ ਚੱਲਦਾ ਪੁੱਤ, ਠੀਕ ਆ? ਮੈਂ ਦੁਪਹਿਰ ਨੂੰ ਮਿਲੂੰਗਾ ਤੈਨੂੰ ਫਿਰ। ਮੈਨੂੰ ਧੱਕੇ ਮਾਰੀ ਜਾਂਦਾ ਤੂੰ।
ਦੁਪਹਿਰ ਨੂੰ ਮਿਲਾਂਗੇ, ਠੀਕ ਆ? Bye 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 bye. ਹਾਂ, ਲੁਕ ਜਾ, ਲੁਕ ਜਾ ਤੂੰ, ਲੁਕ ਜਾ ਤੂੰ, ਲੁਕ ਜਾ, ਲੁਕ ਜਾ। ਬਾਏ ਬਾਏ, ਦੇਖ ਲੈ, ਦੇਖ ਲੈ ਜੀ। ਆਪਾਂ ਆ ਗਏ ਹਾਂ ਜੀ ਘਰ, ਵੱਜ ਗਏ ਨੇ 3:15 ਤੇ ਅਨਮੋਲ ਆ ਗਈ ਆ, ਸਕੂਲੋਂ ਲੈ ਕੇ ਆਇਆ ਇਹਨੂੰ ਮੈਂ ਜਾ ਕੇ, ਹਨਾ। ਅੱਛਾ ਰਿਹਾ ਸਕੂਲ ਦਾ ਦਿਨ? ਪੜ੍ਹਾਈ ਵਧੀਆ ਹੋਈ ਹੈ? ਠੀਕ ਹੈ। ਲਓ ਜੀ, ਵਿਰਾਟ ਵੀ ਆ ਗਿਆ, ਮੰਮਾ ਨੂੰ ਮਿਲਦਾ ਪਿਆ, ਹਨਾ। ਵਿਰਾਟ ਕਿੱਥੇ ਸੀ? ਬਾਥਰੂਮ 'ਚ। ਵਿਰਾਟ ਵਿਚਾਰਾ ਤੁਰ ਕੇ ਆਇਆ, ਤੁਰ ਕੇ ਆਇਆ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੰਨਾ ਕੁ ਤਾਂ ਪੈਦਲ ਤੁਰਨਾ ਚਾਹੀਦਾ। ਹਾਂਜੀ, ਮਨਵੀਰ ਕਿੱਥੇ? ਉੱਪਰ ਆ?
ਮਨਵੀਰ ਉੱਪਰ ਹੀ ਆਉਂਦਾ ਨਹੀਂ ਹੈਗਾ।
ਅੱਛਾ, ਲੈ ਲੈ। ਆਏ ਆਪਾਂ ਉੱਪਰ। ਹਾਂ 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 ਹਾਂ। ਉਹ ਕਿੱਥੇ ਆ ਜਮੂਰਾ? ਜਮੂਰਾ ਕਿੱਥੇ ਆ? ਕੌਣ ਤੇ ਤੂੰ ਇੱਥੇ ਫਿਰਦਾ? ਹਾਂ ਹਾਂ ਹਾਂ। ਓਏ, ਮਿੱਟੀ ਖਾਨਾ ਤੂੰ? ਹੈ? ਉਹ ਕਹਿੰਦਾ ਕੰਧਾਂ ਨੂੰ ਦੰਦੀਆਂ ਵੱਢਦਾ ਤੂੰ। ਕੁੱਟੂ ਤੈਨੂੰ ਮੈਂ। ਮਿੱਟੀ ਖਾਏਂਗਾ? ਆਹ ਲੈ, ਸ਼ੀਰੋ ਨੂੰ ਫੜਾ ਦੂੰ ਤੈਨੂੰ ਮੈਂ। ਦਿਖਾ, ਮੂੰਹ ਦਿਖਾ, ਮੂੰਹ ਦਿਖਾ। ਆ ਕਰ। ਓਏ, ਤੂੰ ਉਹਦਾ ਮੂੰਹ ਦੇਖੀ ਜਾਂਦਾ, ਮੈਨੂੰ ਦੇਖਣ ਦੇ। ਚੱਲ ਇੱਧਰ ਆ, ਤੂੰ ਆਉਂਦਾ ਨਹੀਂ। ਦਿਖਾ, ਦਿਖਾ, ਖਾਧੀ ਹੋਏ, ਦਿਖਾਈ, ਦਿਖਾਈ, ਮੂੰਹ ਦਿਖਾਈ, ਕੋਲ ਆ ਕੇ ਦਿਖਾ। ਹੁਣ ਸਾਫ਼ ਕਰਿਆ ਮੈਨੂੰ ਲੱਗਦਾ, ਹਨਾ? ਹਾਂ, ਖੋਤਾ ਜਿਹਾ। ਦਾਦੀ ਨੇ ਕੀਤਾ ਹੋਣਾ ਪੱਕਾ ਤੇਰਾ।
ਦਾਦੀ ਆਈ ਗਈ ਆ।
ਦਾਦੀ ਨੇ ਕੀਤਾ ਮੂੰਹ ਸਾਫ਼। ਚਲ ਆ ਚੱਲੀਏ, ਆਪਾਂ ਰੋਟੀ ਖਾਈਏ। ਹਾਂ। ਅੱਛਾ, ਪਤੰਗ ਚੜ੍ਹਦਾ ਉੱਪਰ। ਹਾਂ ਓਏ, ਪਤੰਗ ਚੜ੍ਹਦਾ ਹੈ। ਪਵਨ ਨੂੰ ਨਹੀਂ ਚੜਾਉਂਦੇ? ਅੱਛਾ ਅੱਛਾ, ਚੱਲ ਆ ਜਾ। ਉਹ ਗੱਡੀ ਤੇਰੀ ਪਈ। ਓਏ, ਉਹ ਬਹੁਤ ਸੁੰਦਰ ਗੱਡੀ ਆ ਓਏ, ਉਹ ਤਾਂ ਬਾਹਲੀ ਸੁੰਦਰ ਗੱਡੀ ਆ ਓਏ, ਹਨਾ? ਬਹੁਤ ਸੁੰਦਰ ਗੱਡੀ ਆ ਓਏ ਤੇਰੀ। ਹਾਂ, ਉਹ ਤੂੰ ਖੇਡਣਾ ਗੱਡੀ ਨਾਲ, ਤੂੰ ਖੇਡਣਾ ਗੱਡੀ ਨਾਲ ਘੋੜੀ ਆ। ਤੇ ਤੇਰੇ ਨਾਲ ਪੰਜੇ ਮਾਰ ਦੇਵੇ, ਪਿੱਛੇ ਹੋ ਜਾ। ਡੋਆ ਨਹੀਂ ਹੈਗਾ ਇਹ, ਇਹ ਬੜਾ ਖਤਰਨਾਕ ਬੰਦਾ ਇਹ ਸ਼ੀਰੋ, ਪਤਾ ਤੈਨੂੰ? ਤੇਰੇ ਮੂੰਹ ਤੇ ਨਾ ਪੰਜੇ ਮਾਰ ਦੇ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ। ਚੱਲ ਨੀਚੇ ਚਲੀਏ, ਆ ਜਾ, ਆਪਾਂ ਰੋਟੀ ਖਾਣੀ ਆ ਪੁੱਤ, ਆ ਜਾ ਚਲੀਏ, ਠੀਕ ਆ? ਆ ਜਾ, ਚਲੀਏ, ਚੱਲ ਚਲੀਏ, ਆ ਜਾਓ, ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤੇਰੀ ਤੂੰ ਬੱਚੇ ਦੇ ਮਗਰ ਪੈਣਾ। ਹਾਂ ਹਾਂ, ਤੂੰ ਖੜ ਟਿਕਦਾ ਕਿ ਨਹੀਂ? ਖੜ ਤੇਰੀ, ਹਾਂ, ਖੜ ਤੇਰੀ, ਖੜ ਜਾ ਜਰਾ, ਖੜ ਜਾ ਜਰਾ।
ਉਰੇ ਆ, ਉਰੇ ਆ, ਉਰੇ ਆ। ਚੱਲ ਚਲੀਏ ਨੀਚੇ ਪੁੱਤ, ਚੱਲ ਚਲੀਏ। ਠੀਕ ਆ, ਨੀਚੇ ਰੋਟੀ ਖਾਣੇ ਆਪਾਂ। ਚਲੋ ਆ ਜਾ, ਆ ਜਾ, ਇੱਧਰ ਬਹਿ ਜਾ। ਆ ਵੀ, ਤੈਨੂੰ ਥੱਲੇ ਲਿਆਉਣਾ ਕਿਹੜਾ ਸੌਖਾ ਹੈ ਨਾ, ਤੂੰ ਕਿਹੜਾ ਆਉਣਾ ਹੈ ਨਾ, ਹੈਂ? ਗਧਾ ਜਿਹਾ। ਚੱਲ ਚੱਲ ਨੀਚੇ ਚੱਲ, ਚੱਲ। ਹਾਂਜੀ, ਕੀ ਕਰ ਰਿਹਾ? ਪੜ੍ਹਾਈ ਕਰਦਾ। ਓਏ, ਹੋ ਕੀ ਗਿਆ ਗੱਡੀ ਜੀ ਤੇਰੀ? ਤੂੰ ਸਿੱਟੀ ਆ? ਉਰੇ ਆ, ਉਰੇ ਆ, ਉਰੇ ਆ, ਉਰੇ ਆ, ਉਰੇ ਆ। ਹਾਂਜੀ, ਕੱਪੜੇ ਚੇਂਜ ਕਰ ਲਏ? ਚਲੋ ਬਹੁਤ ਵਧੀਆ। ਹਾਂ ਤੇ ਵਿਰਾਟ ਵੀ ਹਰਾ ਭਾਲੂ ਬਣਿਆ ਹੋਇਆ ਅੱਜ। ਹੈਲੋ ਹਰੇ ਭਾਲੂ, ਚਲ ਰੋਟੀ ਖਾ ਲਈ ਤੁਸੀਂ?
ਖਾਣੀ ਆ।
ਹੈਂ? ਚਲੋ ਆਜੋ, ਆਜੋ ਫਿਰ ਪੁੱਤ, ਖਾਈਏ, ਆਜੋ, ਠੀਕ ਆ। ਲਓ ਜੀ, ਆਪਾਂ ਕਰਨ ਲੱਗੇ ਆਂ ਜੀ ਲੰਚ। ਵੱਜ ਗਏ ਨੇ 3:45 ਅੱਜ ਵੀ, ਤੇ ਅੱਜ ਰਾਈਸ ਤੇ ਚਨੇ ਬਣੇ ਹੋਏ ਨੇ, ਨਾਲ ਚਪਾਤੀ ਵੀ ਆ, ਤੇ ਨਾਲ ਆ ਵਿਰਾਟ ਵੀ ਬਾਕਸ ਵਿੱਚ ਖਾਣਾ ਖਾ ਰਿਹਾ। ਹਾਂਜੀ, ਖਾਏਗਾ ਨਾ? ਹਾਂ, ਸ਼ਾਬਾਸ਼, ਸ਼ਾਬਾਸ਼। ਅਨਮੋਲ, ਤੂੰ ਵੀ ਖਾ ਲਾ ਬਾਈ। ਟਿਫਨ ਆ, ਅੱਛਾ ਜੀ। ਠੀਕ ਆ ਜੀ, ਤੁਸੀਂ ਵੀ ਛਕੋ ਜੀ, ਆ ਜਾਓ। ਘੁੱਗੂ ਵੀ ਸਾਡੇ ਨਾਲ ਖਾਣ ਲੱਗਿਆ ਵੀ। ਖਾਏਗਾ ਨਾ ਘੁੱਗੂ, ਖਾਏਗਾ ਨਾ? ਇਹਨੇ ਤਾਂ ਕੀ ਕਰਨਾ, ਬਾਏ।
Bye bye.
ਓਏ, ਕੱਲਾ ਬਾਏ ਨਹੀਂ ਕਰਨਾ, ਖਾਣਾ ਵੀ ਆ। ਹਜੇ ਨਹੀਂ ਬਾਏ ਕਰਨਾ।
Bye bye bye.
Bye, ਇਹ ਕਰ ਦੇ। ਏਦਾਂ ਕਰ ਦੇ। ਹਾਂ, ਏਦਾਂ ਕਰ ਦੇ ਘੁੱਗੂ। ਹਾਂ, ਦੁਬਾਰਾ ਕਰ ਦੇ ਏਦਾਂ। ਹਾਂ।
ਪਾਪਾ, ਮੁਝੇ।
ਤੂੰ ਕਹਿ ਲਾਈਕ ਕਰੋ, ਏਦਾਂ ਕਰ ਦੇ।
ਪਾਪਾ, ਚੀਪਾ।
ਹਾਂ, ਕੋਈ ਗੱਲ ਨਹੀਂ, ਉਹ ਟੀਵੀ ਤੇ ਚੱਲਦਾ, ਚੱਲਦਾ, ਚੱਲਦਾ। ਆਏ ਹਾਏ, ਟੱਪਦਾ। ਅੱਜ ਵੀ ਘੁੱਗੂ ਮੇਰੀ ਗੋਦੀ ਦੇ ਵਿੱਚ ਬੈਠਾ ਹੈ ਨਾ। ਤੇ ਫਿਲਮ ਦੇਖੋ, ਇਹ ਅੱਜ ਵੀ ਫਿਲਮ ਲਾਈ ਹੋਈ ਹੈ ਨਾ, ਚਾਰ ਸਾਹਿਬਜ਼ਾਦੇ। ਬਹੁਤ ਫੈਨ ਆ ਇਹ, ਹੈ ਨਾ? ਚਾਰ ਸਾਹਿਬਜ਼ਾਦੇ ਫਿਲਮ ਦਾ ਨਾ ਬਹੁਤ ਵੱਡਾ ਫੈਨ ਹੈ। ਮੈਂ ਦਿਖਾਉਣਾ ਤੁਹਾਨੂੰ, ਹੈ ਨਾ? ਹੈ ਨਾ? ਉਹ ਦੇ, ਚਾਰ ਸਾਹਿਬਜ਼ਾਦੇ ਫਿਲਮ ਲਾਈ ਹੋਈ ਆ। ਗੁੱਗੂ, ਤੇਰੀ ਫੇਵਰਟ ਫਿਲਮ ਆ ਤੇਰੀ? ਹੈਂ? ਤੇਰੀ ਫੇਵਰਟ ਨਹੀਂ, ਤੇਰੀ ਫੇਵਰਟ ਫਿਲਮ ਆ? ਹਾਂ, ਬਹੁਤ ਅੱਛੀ ਫਿਲਮ ਹੈ, ਬਹੁਤ ਅੱਛੀ ਫਿਲਮ ਹੈ। ਚਲ ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ, ਹੈ ਨਾ? ਹਾਂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸ਼ਰਮਾ ਜਾਂਦਾ। ਲਓ ਜੀ, ਰੋਟੀ ਪਾਣੀ ਖਾ ਕੇ ਤੇ ਫਿਲਮ ਦੇਖ ਕੇ ਤੇ ਘੁੱਗੂ ਸੌਂ ਗਿਆ ਮਸਤ, ਨਾਲ ਕਾਕਾ ਵੀ ਪਾਇਆ ਹੋਇਆ ਹੈ ਨਾ, ਇਹ ਨੀਂਦਾਂ ਲੈਣ ਲੱਗ ਗਿਆ ਹੈ ਨਾ, ਗੋਲੂ ਮੋਲੂ ਜਿਹਾ। ਜੀ, ਅੱਜ ਤੁਹਾਨੂੰ ਮਿਲਾਉਂਦੇ ਆ ਸਾਡੀ ਸਿਸਟਰ ਹਰਪ੍ਰੀਤ ਕੌਰ ਮੈਡਮ, ਯਾਨੀ ਕਿ ਮਨਵੀਰ ਤੇ ਵਿਰਾਟ ਦੀ ਛੋਟੀ ਭੂਈ। ਇਹ ਅੱਜ ਆਏ ਆ ਸਾਨੂੰ ਸਪੈਸ਼ਲ ਮਿਲਣ ਆਏ ਆ ਜੀ, ਅਨਮੋਲ ਦੀ ਭੂਈ ਆ ਉਹ ਨਾ। ਤੇ ਚਾਹ ਪੀ ਰਹੇ ਨੇ ਤੇ ਨਾਲ ਨਾਲ ਆਇਆ ਗੁਰੀ, ਹਾਂ, ਇਹ ਆਪਣਾ ਭਾਂਜਾ ਹੈ ਨਾ। ਤੇ ਵਿਰਾਟ, ਤੇਰਾ ਕੀ ਲੱਗਿਆ? ਗੁਰੀ ਭਾ, ਹੈ ਨਾ? ਹੈ ਨਾ? ਤੇ ਅੱਜ ਸਪੈਸ਼ਲੀ ਮਿਲਣ ਆਇਆ। ਗੁਰੀ ਕਹਿੰਦਾ ਮੈਂ ਜਾਣਾ ਸਵੇਰੇ ਮੈਚ ਖੇਡਣ, ਹੈ ਨਾ?
ਸਪੈਸ਼ਲ ਆਇਆ, ਕਹਿੰਦਾ ਮੈਚ ਵਾਸਤੇ ਆਇਆ, ਮੈਚ ਦੇਖਣ ਜਾਣਾ ਕਹਿੰਦਾ ਤੁਹਾਡਾ ਮੈਂ, ਹਨਾ। ਚਲੋ ਵੀ ਇਹ ਚਾਹ ਪਾਣੀ ਪੀ ਰਹੇ ਆ, ਠੀਕ ਹੈ, ਤੇ ਮੈਂ ਜਾਣਾ ਥੋੜਾ ਡਿਊਟੀ ਦੇ ਉੱਤੇ ਥੋੜਾ, ਫਿਰ ਆ ਕੇ ਮਿਲਦੇ ਆ ਆਪਾਂ, ਠੀਕ ਹੈ। ਮੰਮੀ ਇੱਧਰ ਲੱਗਾ ਹੋਇਆ ਫੋਨ ਦੇ ਉੱਤੇ, ਮੈਨੂੰ ਲੱਗਦਾ ਆਂਟੀ ਦਾ ਫੋਨ ਆਇਆ ਹੋਇਆ ਹਨਾ, ਉਹ ਦਲੀਲਾਂ ਦੇ। ਠੀਕ ਹੈ ਜੀ, ਤੁਸੀਂ ਕਰੋ ਇੰਜੋਏ ਤੇ ਆਪਾਂ ਮਿਲਦੇ ਆ ਫਿਰ ਬਾਅਦ ਚੋਂ ਆ ਕੇ, ਠੀਕ ਹੈ ਜੀ, ਬਾਏ ਬਾਏ ਬਾਏ। ਘਰ ਅੱਗੇ ਦੇਖ ਲਓ, ਆਟੇ ਵਾਲੀ ਥੈਲੀ, ਸਬਜ਼ੀ ਵਾਲਾ ਝੋਲਾ, ਸਾਈਡ ਤੇ ਟੰਗਿਆ ਹੋਇਆ ਦੁੱਧ। ਆਉਂਦਾ ਕਿ ਨਹੀਂ ਕਬੀਲਦਾਰ ਲੱਦਿਆ? ਵਿਰਾਟ ਆ ਗਿਆ ਦਰਵਾਜ਼ਾ ਖੋਲ੍ਹਣ। ਸ਼ੁਕਰ ਆ, ਸ਼ੁਕਰ ਆ। ਆ ਸਮਾਨ ਲਹਾ ਭਾਈ, ਆ ਜਾ। ਲੈ ਵੀ ਘੁੱਗੂ ਵੀ ਮੈਨੂੰ ਰਿਸੀਵ ਕਰਨ ਆ ਗਿਆ। ਘੁੱਗੂ ਸੁੱਤਾ ਉੱਠ ਗਿਆ? ਆਹਾ ਹਾ ਹਾ, ਸ਼ਾਬਾਸ਼ ਸ਼ਾਬਾਸ਼। ਲੈ ਵੀ ਦੁੱਧੂ ਫੜ ਲਿਆ ਘੁੱਗੂ ਨੇ। ਅੱਛਾ, ਜੇ ਭੂਈ ਨਾਲ ਘੁਲਿਆ ਮਿਲਿਆ ਨਹੀਂ ਹੈ।
ਹਲੇ ਨਹੀਂ ਘੁਲਿਆ।
ਚਲੋ ਅੰਦਰ ਚਲੋ ਫਿਰ, ਅੰਦਰ ਚਲੋ। ਹੈਂ, ਇਹ ਚੱਲਦੇ ਆ ਅਮਰੂਦ ਪੂਰੇ। ਹੁਣ ਲੈ ਵੀ 8, 8:15 ਹੋ ਗਏ ਨੇ, ਆਪਾਂ ਹੁਣ ਪਹੁੰਚੇ ਘਰੇ, ਕਬੀਲਦਾਰ ਲੱਦ ਕੇ ਆਇਆ। ਤੇ ਅਨਮੋਲ ਕੀ ਖਾ ਰਿਹਾ? ਅਮਰੂਦ? ਲੈ ਵੀ ਅੱਜ ਤਾਂ ਭੂਈ ਲੈ ਕੇ ਆਈ ਅਮਰੂਦ। ਤੇ ਥੱਲੇ ਦੇਖੋ ਕਿਵੇਂ ਬੰਬ ਚਲਾਏ ਹੋਇਆ ਕੰਬਲਾਂ ਦੇ। ਹੈਂ, ਇਹੀ ਕੁਛ ਕਰਦੇ ਸੀ ਤੁਸੀਂ? ਉੱਠ ਗਏ ਸੀ? ਕਦੋਂ ਉੱਠੇ ਫਿਰ? ਹਾਂ, ਭੂਈ ਨਾਲ ਹਜੇ ਘੁਲਿਆ ਮਿਲਿਆ ਨਹੀਂ। ਉਹ ਭੂਈ ਆ ਕੇ ਨਾਲੇ ਗੁਰੀ ਭਾ ਆਇਆ ਉਹਦੇ। ਉਹ ਗੁਰੀ ਭਾ ਆਇਆ ਆ ਤੇਰੀ, ਬੁਲਾਇਆ ਫਿਰ ਤੂੰ? ਹੈਂ, ਖੇਲਿਆ ਨਹੀਂ ਤੂੰ ਹਜੇ? ਗੁਰੀ ਭਾ ਨਾਲ ਖੇਲਿਆ ਨਹੀਂ? ਉਹ ਤੇਰੀ ਤੇਰੀ, ਤੂੰ ਬਾਜੀਆਂ ਪਾ ਪਾ ਦਿਖਾ। ਚਲੋ ਮੈਂ ਕੱਪੜੇ ਬਦਲਣਾ ਬਾਈ, ਤੁਸੀਂ ਖੇਲੋ ਜਾਨੂ, ਠੀਕ ਆ? ਮੈਂ ਕੱਪੜੇ ਬਦਲਣਾ। ਲੈ ਵੀ ਲੈ, ਤੂੰ ਛਕਾ ਸਾਨੂੰ ਅਮਰੂਦ ਹੈ। ਲੈ ਵੀ, ਇਧਰੋਂ ਫੁਲਕੇ ਤਿਆਰ ਹੁੰਦੇ ਹੋਏ, ਵਾਹ ਵੀ ਵਾਹ। ਹੈਂ? ਮੰਮੀ ਦਾ ਰੋਜ਼ਾਨਾ ਦਾ ਕੰਮ ਦੁੱਧ ਆ, ਵੀ ਮੈਂ ਪਹਿਲਾਂ ਦੁੱਧ ਸਾਂਭ ਲਾਂ, ਹੈਨਾ? ਕੀ ਬਣਾਇਆ ਅੱਜ? ਅੱਛਾ, ਚਲੋ ਹੋਰ ਨਹੀਂ, ਮੈਂ ਤਾਂ ਕੁਝ ਹੋਰ ਬਣਾਇਆ ਹੋਊਗਾ। ਚਲੋ ਸਵੇਰੇ ਖਾ ਲਾਂਗੇ ਫਿਰ, ਸਬਜ਼ੀ ਲਿਆਂਦੀ ਤਾਂ ਹੈ, ਸਵੇਰੇ ਖਾ ਲਾਂਗੇ ਜੀ। ਬੋਲੋ ਬੋਲੋ। ਤੂੰ ਪਹਿਲਾਂ ਮੂੰਹ ਭਰਿਆ ਹੋਇਆ ਅਮਰੂਦ ਨਾਲ, ਗਲ 'ਚ ਨਾ ਫਸਾ ਲਈ। ਪਹਿਲਾਂ ਖਾ ਲਾ, ਫੇਰ ਬੋਲੀ ਪੋਪੋ ਪਾਪਾ। ਗੁਰੀ ਭਾ ਹੁਣ ਕੀ ਖੇਲਦੇ ਆ? ਕੀ ਖੇਲਦੇ ਆ?
ਨਹੀਂ ਫੜੇ ਪਾਏਗਾ ਭੱਜ।
ਓਏ, ਉਹ ਤਾਂ ਪਹਿਲਾਂ ਹੀ ਗਿਰ ਗਿਆ। ਪਹਿਲਾਂ ਖਾ ਲਓ, ਪਹਿਲਾਂ ਖਾ ਲਓ, ਮੈਂ ਵੀ ਕੱਪੜੇ ਬਦਲਣਾ ਯਾਰ। ਓਏ, ਇਹ ਤਾਂ ਬਾਜ਼ੀਆਂ ਪਾਉਂਦਾ ਪੂਰੀਆਂ। ਖਾ ਲਓ ਪੁੱਤ, ਇਹਨੂੰ ਖਾਂਸੀ ਆਊ ਨਹੀਂ ਤਾਂ ਫਿਰ। ਤੂੰ ਫੜ ਲੇਗਾ ਓਏ, ਨਿੱਕਿਆ ਜਿਹਾ? ਲੈ ਲੈ ਲੈ।
ਓਏ।
ਤੂੰ ਫੜ ਲੇਗਾ? ਇਹ ਤਾਂ ਪੂਰਾ ਥਕਾ ਦਿੰਦਾ, ਇਹ ਤਾਂ ਥਕਾ ਦੂ ਤੁਹਾਨੂੰ। ਲੈ।
ਓਏ।
ਜੰਪਿੰਗ ਜੰਪਿੰਗ ਤਾਂ ਕਰੀ ਚੱਲ, ਠੀਕ ਆ। ਮੂੰਹ 'ਚ ਜਿਹੜਾ ਅਮਰੂਦ ਭਰਿਆ ਹੋਇਆ ਪਹਿਲਾਂ ਉਹ ਖਾ ਲਾ। ਅੱਛਾ ਚਲੋ, ਮੈਂ ਵੀ ਕੱਪੜੇ ਚੇਂਜ ਕਰ ਲਾਂ, ਕੱਪੜੇ ਚੇਂਜ ਕਰ ਲਾਂ, ਠੀਕ ਆ?
ਠੀਕ ਆ।
ਓਕੇ। ਇਹਨਾਂ ਦੇ ਤਮਾਸ਼ੇ ਸ਼ੁਰੂ। ਓਏ ਓਏ, ਆਏ ਕੀ ਕਰਦਾ ਹੈਂ?
ਓਏ ਭਾਈ।
ਇਹ ਫਰਸ਼ ਦੇ ਤਿਲਕਦਾ।
ਓਏ।
ਆਹ ਦੇਖ ਕਿਵੇਂ ਖਲਾਰਾ ਪਾਇਆ ਇਹਨਾਂ ਨੇ।
ਦਾਦੀ।
ਦਿਖਾ, ਇੱਧਰ ਦਿਖਾ, ਇੱਧਰ ਦਿਖਾ ਗੁੱਗੂ।
ਇਕੱਠੇ ਹੋਏ ਆ।
ਲਓ ਜੀ, ਇਹ ਸਾਡੇ ਇਹ ਦੀਦੀ ਜੁੜ ਗਈ।
ਪਿੱਛੇ ਅਮਾ, ਪਿੱਛੇ।
ਇਹ ਦੀਦੀ ਜੁੜ ਗਈ ਆ ਜੀ ਸਾਡੇ ਨਾਲ YouTube ਤੇ ਲਾਈਵ। ਤੂੰ ਵੀ ਬਲੌਗ ਵਿੱਚ ਆ ਗਈ ਭਾਈ, ਹਨਾ? ਹਾਂ, ਕਰ ਲੈ, ਕਰ ਲੈ ਗੱਲ ਇਹਦੇ ਨਾਲ। ਨਾ ਪੁੱਤ, ਪਤਾ ਕੀ ਗੱਲ ਆ, ਗਿਰ ਜਾਓਗੇ ਯਾਰ। ਵਿਰਾਟ, ਗਿਰ ਜਾਏਗਾ ਤੂੰ। ਇਹਦੇ ਨਾਲ ਜਰਾਬਾਂ ਤਿਲਕਵੀਆਂ ਪਾਈਆਂ ਹੋਈਆਂ, ਫਰਸ਼ ਤੇ ਤਿਲਕਦੀਆਂ ਨੇ। ਉਹ ਤੂੰ ਤਾਂ ਪਹਿਲੇ ਲੰਬਾ ਕਿੱਥੇ ਲੱਗ ਗਿਆ ਉਹ ਛੱਤ ਨੂੰ ਤੂੰ ਤਾਂ।
ਕੂਦ ਗਿਆ।
ਅਗਲਾ ਸ਼ਰਾਬ।
ਤੂੰ ਕਿੱਥੇ ਲਟਕ ਗਿਆ?
ਉਹ ਦੇਖੋ ਵੀ ਪਿੱਛੇ ਵੀ ਪਿੱਛੇ।
ਵਿਰਾਟ ਦੇਖ, ਨੰਗਾ ਧੜੰਗਾ।
ਪਿੱਛੇ ਦੇਖੋ ਮੈਂ।
ਓ ਯਾਰ, ਕੱਪੜੇ ਪਾ, ਕੱਪੜੇ ਪਾ ਓਏ ਨੰਗਿਆ, ਕੱਪੜੇ ਪਾ। ਕਰਦਾ ਕੀ ਆ ਓਏ ਯਾਰ ਵਿਰਾਟ, ਠੰਡ ਲੱਗ ਜੂ ਯਾਰ, ਐਦਾਂ ਨਾ ਕਰ ਪਲੀਜ਼, ਐਦਾਂ ਨਾ ਕਰ।
ਓਏ ਓਏ।
ਮੈਂ ਇਹਨਾਂ ਨੇ ਲੈ, ਗੁਰੀ ਨੂੰ ਵੀ ਥਕਾ ਤਾ ਅਗਲਿਆਂ ਨੇ। ਉਹ ਭਰਾਵਾ ਪਾ ਲਾ, ਗਰਮੋ ਗਰਮੀ ਨਾ ਹੋ, ਤੈਨੂੰ ਨਾ ਉਹ ਜ਼ੁਕਾਮ ਹੋ ਜਾਣਾ ਪੁੱਤ। ਉਹ ਤੂੰ ਨਹੀਂ ਟਿਕਦਾ ਇਕੱਲਾ ਹੀ ਹੈਂ, ਤੂੰ ਐਵੇਂ ਦੌੜ ਦੌੜ ਕੇ ਮਾਰਦਾ ਫਿਰਦਾ। ਪਰ ਲੱਗ ਗਈਆਂ ਨਾ ਨੋਜੀਆਂ ਹੁਣ? ਨਹੀਂ, ਹੁਣ ਨੋਜੀਆਂ ਲੱਗ ਗਈਆਂ ਨਾ, ਨੋਜੀਆਂ ਸਾਫ਼ ਕਰਦਾ ਫਿਰਦਾ ਹੁਣ। ਕੀ?
ਤੁਹਾਡੇ ਲੱਗੀ ਆ ਗਈ ਆ।
ਤੇਰੇ ਆਉਂਦੀ ਆ ਨੋਜੀ, ਸਾਡੇ ਥੋੜੀ ਆਉਂਦੀ ਆ। ਇਹ ਮਾਰ ਕੇ ਭੱਜਦਾ ਸੀ। ਹਾਂ ਹਾਂ, ਕੀ ਗੱਲ ਆ?
ਓਏ।
ਕੀ ਗੱਲ ਆ ਓਏ? ਹੂੰ? ਦੱਸਾਂ ਤੈਨੂੰ। ਚਲੋ ਖਲਾਰਾ ਸਮੇਟੋ ਸਾਰਾ। ਓਏ ਖਲਾਰਾ ਸਮੇਟੋ, ਫੇਰ ਆਪਾਂ ਰੋਟੀ ਖਾਈਏ। ਚਲੋ ਚਲੋ ਚਲੋ। ਰਾਣੋ ਬੈਠੀ ਸੀ ਵਿਹਲੀ, ਇਹਨੂੰ ਫੜਾਤਾ ਕੰਮ ਵੀ ਸਲਾਦ ਕੱਟ ਭਾਈ।
ਕਹਿੰਦੇ ਵਿਹਲੇ ਨਹੀਂ ਬਹਿਣਾ।
ਹਨਾ ਹਨਾ ਗੁੱਗੂ, ਹਨਾ ਬੇਟੇ? ਲਓ ਜੀ, ਅਨਮੋਲ ਨਾ ਆਪਣੇ ਹੱਥ ਦੇ ਉੱਤੇ ਮਹਿੰਦੀ ਦੇ ਡਿਜ਼ਾਈਨ ਬਣਾ ਰਹੀ ਹੈ ਪੈਨ ਦੇ ਨਾਲ, ਤੇ ਤੁਸੀਂ ਸਾਰੇ ਜਣੇ ਚੈੱਕ ਕਰੋ ਜਰਾ।
ਉਹ ਤੇਰੀ ਪੈਰ ਲਾਈ ਆ, ਉਹ ਤੇਰੀ ਪੈਰ ਲਾਈ ਆ।
ਲਾਨੇ ਦੋ।
ਬਹੁਤ ਸੁੰਦਰ ਹੈ ਜੀ, ਬਹੁਤ ਸੁੰਦਰ ਹੈ। ਹਾਂਜੀ ਹਾਂਜੀ ਹਾਂਜੀ।
ਫੋਨ ਤੇ ਦੇਖ ਦੇਖ ਕੇ ਬਣਾ ਰਹੀ ਹੈ। ਬਹੁਤ ਵਧੀਆ, ਬਹੁਤ ਵਧੀਆ, ਇਦਾਂ ਬਣਾਇਆ ਕਰ। ਹੈਂ, ਕਰਵਾ ਚੌਥ ਦਾ ਜਾਂ ਵਿਆਹ ਵਿਊਹ ਦਾ ਤੈਨੂੰ ਮਹਿੰਦੀ ਲਵਾ ਕੇ ਮਜ਼ੇ ਨਾਲ ਤੇਰੀ ਤਾਂ ਦਿਹਾੜੀ ਪੈ ਜਾ ਕਰਨੀ ਹੈ ਯਾਰ ਅੱਜ, ਹਨਾ? ਆਹ ਦੇਖ ਲਓ ਜੀ, ਅਸੀਂ ਇੱਥੇ ਰੋਟੀ ਪਾਉਣ ਨੂੰ ਬੈਠੇ ਆ ਵੀ ਆਹ ਕੰਬਲ ਚੱਕਣੇ ਆ ਤੇ ਇੱਥੇ ਰੋਟੀ ਖਾਈਏ। ਚਟਾਈ ਵਿਛਾਈ ਹੋਈ ਆ ਤੇ ਇਹ ਮਜ਼ੇ ਨਾਲ ਲਟਿਆ ਹੋਇਆ। ਚਲੋ ਉੱਠ, ਚਲੋ ਉੱਠ। ਇਹ ਕਰਨ ਨਹੀਂ ਦਿੰਦਾ। ਦੇਖੋ, ਅਸੀਂ ਰੋਟੀ ਅਸੀਂ ਉੱਪਰ ਟਕਾਈ ਹੋਈ ਆ। ਹੈਂ, ਅਸੀਂ ਰੋਟੀ ਖਾਣ ਨੂੰ ਬੈਠੇ ਆ ਤੇ ਇਹਨੂੰ ਉਠਾਲ ਰਹੇ ਆ ਤੇ ਬੰਦਾ ਹਿਲਦਾ ਨਹੀਂ ਪਿਆ ਇਹ। ਓਏ, ਉੱਠਦਾ ਕਿ ਨਹੀਂ ਉੱਠਦਾ? ਲੈ ਫੜਾ ਫੋਨ ਉਰੇ। ਚੱਲ ਉੱਠ, ਚਲੋ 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 ਚਲੋ, ਚੱਲ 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 ਪੁੱਤ ਚੱਲ। ਓਏ ਉੱਠ ਜਾ ਭਰਾਵਾ, ਅਸੀਂ ਰੋਟੀ ਖਾਣੀ ਆ। ਚੱਲ ਤੇਰੀ, ਚੱਲ ਚੱਲ ਜੀ। ਫਾਈਨਲੀ ਅਸੀਂ ਕੰਬਲ ਇਕੱਠਾ ਕੀਤਾ, ਮਨਵੀਰ ਮੰਨ ਗਿਆ ਤੇ ਅਸੀਂ ਹੁਣ ਰੋਟੀ ਖਾਣ ਲੱਗੇ ਹਾਂ। ਸਲਾਦ, ਚਨੇ ਦੀ ਸਬਜ਼ੀ ਨਾਲ ਮੂਲੀਆਂ ਦੇ ਪੱਤਿਆਂ ਦੀ ਸਬਜ਼ੀ, ਵਾਹ। ਠੀਕ ਆ ਜੀ, ਚਪਾਤੀ। ਚਲੋ ਸਾਰੇ ਜਣੇ, ਮੰਮੀ ਉੱਪਰ ਬਹਿ ਕੇ ਆਪਣੀ ਪਲੇਟ ਲੈ ਕੇ ਬੈਠੇ ਨੇ। ਚਲੋ ਆ ਜਾਓ ਵੀ ਨਿਆਣਿਓ ਸਾਰੇ ਜਾਣੇ। ਚਲੋ ਗੁਰੀ ਬਹਿ ਗਿਆ। ਬਾਏ ਪਹਿਲਾਂ ਹੀ ਨਹੀਂ, ਪਹਿਲਾਂ ਖਾਏ, ਬਾਏ ਨਹੀਂ, ਖਾਏ। ਆ ਜਾ ਇੱਧਰ। ਚੱਲ ਅਨਮੋਲ ਥੱਲੇ ਆ। ਚੱਲ ਚੱਲ, ਬੈਠੋ ਬੈਠੋ ਬੈਠੋ। ਚੱਲ ਵੀ ਚੱਲ, ਆ ਜਾਓ ਆ ਜਾਓ ਆ ਜਾਓ ਭਾਈ, ਸ਼ੁਰੂਆਤ ਕਰੀਏ ਤੁਹਾਡੇ ਤੋਂ। ਚਲੋ ਜੀ, ਖਾਈਏ।
ਮੀਟਿੰਗ ਚੱਲਦੀ ਪਈ।
ਉਹੀ ਮੈਂ ਆਪਣੀ ਰੋਟੀ ਵੀ ਨਹੀਂ ਬਣਾਈ, ਮੇਰੀ ਡੇਢ
ਲਓ ਜੀ, ਇੱਧਰ ਵੱਡੇ ਪਾਪਾ ਇਹ ਘਰੇ ਆਏ ਹੋਏ ਆ।
ਰੋਟੀਆਂ ਪਈਆਂ ਦੀ ਅੱਜ, ਡੇਢ ਮੈਂ ਦੁਪਹਿਰੇ ਖਾ।
ਤੇ ਉਹ ਇੱਥੇ ਵੀ ਨੀ ਟਿਕਦੇ, ਉਹਦੇ ਟੋਪੀ ਨਾਲ ਖੇਡਣ ਲੱਗੇ। ਆਹ ਪਿੱਛੇ ਲੋਕ। ਹੋ ਰਿਹਾ ਤੂੰ ਰਿਹਾ ਕਿੱਥੇ ਚੱਲਿਆ? ਨਹੀਂ, ਤੈਨੂੰ ਕਹਿੰਦਾ, ਤੈਨੂੰ ਉੱਧਰ ਕਹਿੰਦਾ, ਉੱਥੇ ਖੇਡ ਲੈ ਨਾ। ਉਹ ਖੇਡ ਲੈ ਤੂੰ। ਨਹੀਂ, ਉਹ ਖੇਡ ਲੈ ਤੇਰੀ। ਉਹ ਉਹਨੂੰ ਟੋਪੀ ਸਿੱਟੀ ਉਹ ਪਰੇ, ਉਹ ਚੱਕ ਕੇ ਲੈ ਕੇ ਆਉਂਦਾ। ਉਹ ਟੋਪੀਆਂ ਸਿੱਟਦੇ ਆ ਪਰ ਇੱਕ ਇੱਕ ਦੂਜੇ ਦੇ ਉੱਤੇ, ਇਹ ਚੱਕ ਕੇ ਲਿਆਉਂਦਾ, ਹੈਨਾ? ਚਲੋ ਫਿਰ ਚਲੋ, ਉੱਧਰ ਚੱਲਦੇ ਆਪਾਂ। ਆ ਤੇਰੀ ਖੜ ਖੁੜ ਨਿਕਲਿਆ ਹੋਏ ਥੱਲੇ ਮੰਜੇ ਦੇ। ਹੈਂ, ਉਹ ਕੀ ਗਾਹ ਪਾਇਆ ਤੁਸੀਂ? ਇਹਨਾਂ ਨੂੰ ਰੋਟੀ ਪਾਣੀ ਦੇ ਲੋ ਛਕਾਇਆ, ਉਧਰੋਂ ਫਰੂਟ ਖਾ ਕੇ ਆਏ ਆ ਥੋੜੇ ਜੇ, ਇੱਥੇ ਆ ਕੇ ਹੁਣ ਆ ਦੇ। ਉਹ ਭਰਾਵਾ ਕਿਉਂ ਦੇਖ ਬਿਸਤਰਿਆਂ ਦਾ ਕਿਵੇਂ ਗਾਹ ਪਾਇਆ, ਜਿਵੇਂ ਬੰਬ ਚੱਲ ਗਿਆ ਹੁੰਦਾ ਇੱਥੇ।
ਬੰਦੂਕ ਚੱਲੀ ਹੈ ਯਾਰ।
ਕਹਿੰਦੇ ਉਹ ਲੈ ਲੈ। ਨਹੀਂ, ਹੁਣ ਰੋਂਦਾ ਕਾਹਦੇ ਆ? ਜਾਂ ਤਾਂ ਦੇਖ ਹੁਣ ਆਪਣੇ ਤੋਂ ਵੱਡਿਆਂ ਨਾਲ ਤੂੰ ਲੜਦਾ ਹੈ। ਆਹ ਲੈ ਲਾ, ਉਹ ਲੰਬੂ ਆ ਐ ਆ ਬਰਾੜ ਐਡਾ ਵੱਡਾ ਤੇ ਤੂੰ ਉਹਨਾਂ ਨਾਲ ਲੜਦਾ, ਫਿਰ ਰੋਣਾ। ਲੈ ਦੇਖ ਦੇਖ ਦੇਖ, ਇਹ ਦੇਖ। ਹੁਣ ਵਧੀਆ ਰਿਹਾ ਖਾ ਕੇ ਕਿਸੋਨ ਲੈ ਖਾ ਹੋ। ਓਏ ਹੌਲੀ ਓਏ, ਤੂੰ ਤਾਂ ਬਰਾੜ ਆਇਆ ਮਾਰੀ ਜਾਂਦਾ ਯਾਰ ਉਹਨੂੰ।
ਆਨਾ।
ਮਾਰ ਦੇ, ਮਾਰ।
ਕੀ ਪਾਣੀ ਤੇ ਟੀ-ਸ਼ਰਟ ਪਾਣੀ, ਇੱਕ ਕੋਟੀ ਪਾਣੀ, ਆਪ ਆ ਕਿਹੜਾ ਪਾਣੀ?
ਓਏ ਹੌਲੀ ਵਿਰਾਟ, ਹੌਲੀ ਯਾਰ।
ਇਹਦੇ ਉੱਪਰ ਪਾਣਾ।
ਵਿਰਾਟ ਹੌਲੀ ਯਾਰ, ਓਏ ਹੌਲੀ। ਜੇ ਤੂੰ ਹੁਣ ਗੁੱਗੂ ਰੋਇਆ ਦੇਖੀ ਫਿਰ। ਮਾਰ ਤੂੰ ਵੀ। ਕੋਲ ਜਾ ਕੇ ਮਾਰ, ਮਾਰ।
ਰੋਕ ਲਿਆ, ਰੋਕ ਲਿਆ।
ਉਹ ਦੇ, ਉਹ ਦੇ, ਆਹ ਕੀ ਕਰਦੀ ਆ?
ਚਿੱਟੀ ਕੁੜੀ। ਕੋਚ ਬਣ ਗਿਆ।
ਇਹਨੂੰ ਲੱਗੀ ਚਾ ਚੜਿਆ। ਹੁਣ ਕਿ ਭੱਜਦੀ ਆ?
ਮੇਰਾ ਹਮ ਹੈ।
ਤੇ ਹੁਣ ਕੀ ਹੋਇਆ?
ਖਾ ਲੋ।
ਹਾਂ, ਹੁਣ ਕੀ ਹੋਇਆ? ਜਦ ਓਏ ਨਾ ਵਿਰਾਟ ਨਾ ਹਟ ਜਾ।
ਤੂੰ ਕੋ ਚੱਲ ਮਾਰ। ਆਇਆ।
ਲੈ, ਇਹ ਕਿਹੜਾ ਟਿਕਦਾ? ਹਾਂ, ਨਹੀਂ ਹੁਣ ਬੱਸ ਕਰ, ਚੱਲ ਕੋਈ ਨਹੀਂ, ਬਹੁਤ ਹੋ ਗਿਆ ਵੀਰਾ ਗੁੱਗੂ, ਬਹੁਤ ਹੋ ਗਿਆ, ਬਹੁਤ ਮੱਚੜ ਮਚਾ ਲਿਆ ਤੁਸੀਂ।
ਮੈਂ ਕੁਝ
ਓਏ
ਹਾਈ ਨੈਕ ਆ ਨਾ।
ਉਹ ਆਰਾਮ ਨਾਲ ਮਾਰ।
ਓਏ ਯਾਰ ਹੱਦ ਹੋ ਗਈ। ਇਧਰ ਪਿੱਲੋ ਫਾਈਟ ਚੱਲ ਚੁੱਕੀ ਆ। ਲੈ ਬਈ, ਲੈ ਬਈ, ਦੇਖਦੇ ਆ ਕਿਹੜਾ ਜਿੱਦਾਂ, ਛੁਟਕੂ ਜਿੱਦਾਂ ਜਾਂ ਮੋਟੂ ਜਿੱਦਾਂ। ਓਏ ਹੌਲੀ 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 ਵਿਰਾਟ ਹੌਲੀ।
ਬਣਾ ਲੈਣੀ ਵੀਡੀਓ ਨੇ। ਦੇਖ ਦੇਖ ਪਜਾਮਾ ਰਹਿਣ।
ਜਦ ਤੈਨੂੰ ਮੈਂ ਕਹਿਣਾ ਵੀ ਬਹਿ ਜਾ ਟਿਕ, ਤੂੰ ਫੇਰ ਟਲਦਾ ਕਿਉਂ ਨਹੀਂ ਤੂੰ?
ਇਹ ਪਾਟਾ ਸੈਕਸ ਰੋਡ।
ਓਏ ਚਲੋ ਬਸ, ਗੁਰੀ ਦਾ ਮਤਲਬ ਥੱਕ ਕੇ ਪੈ ਗਿਆ।
ਇਹ ਪਾਟਾ ਸੈਕਸ ਰੋਡ। ਇਹ ਪਾਟਾ ਸੈਕਸ ਰੋਡ।
ਬਸ ਬਸ ਰਹਿਣ।
हमें गर्मी लग रही है अब, गर्मी लग रही है।
ਉਹਦਾ ਥਕਾ, ਗੁਰੀ ਦਾ ਥਕਾਤਾ ਨਿਆਣਿਆਂ ਨੇ, ਗਰਮੀ ਤਾਂ ਲੱਗਣੀ ਹੋਈ ਆ। ਚੱਲ ਬਸ, ਓਏ ਹੈਲੋ ਸਟਾਪ ਕੋ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਹੈਲੋ। ਲੈ ਬਹੁਤ ਵਧੀਆ ਵਿਰਾਟ,
2 3।
ਚੱਲ ਹੋ ਗਿਆ ਸੀ। ਓਏ ਗਧਿਆ ਦੱਸ, ਚੱਲ ਕੋਈ ਨਹੀਂ, ਕੋਈ ਨਹੀਂ, ਕੋਈ, ਉੱਠੋ ਉੱਠੋ ਉੱਠੋ। ਮਾਰਿਆ ਤੇਰੇ ਵਿਰਾਟ ਦੇ, ਤੂੰ ਗੁਰੀ ਤੋਂ ਬਦਲੇ ਲਈ ਜਾਂਦਾ।
ਮਨਵੀਰ, ਮਨਵੀਰ, ਇਹਨੂੰ ਰਲਾਈਏ ਹੁਣ, ਰਲਾਈਏ ਇਹਨੂੰ, ਰਲਾਈਏ।
ਓਏ ਨਾ ਓਏ, ਤੂੰ ਫੇਰ ਮਾਰੀ ਜਾਂਦਾ ਉਹਦੇ ਯਾਰ।
ਤੂੰ क्या मारता है?
ਚੱਲ ਆ ਜਾ, ਆ ਜਾ, ਬਸ ਬਹੁਤ ਬਹੁਤ। ਓਏ ਨਾ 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 ਓਏ
तू क्या मारता है?
ਚੱਲ ਬਸ ਬਸ, ਰਹਿਣ ਦੇ, ਰਹਿਣ ਦੇ, ਆ ਜਾਓ। ਲਓ ਜੀ, ਤੁਸੀਂ ਸਾਰਿਆਂ ਨੇ ਅੱਜ ਦੀ ਮਸਤੀ ਦੀ ਵੀਡੀਓ ਤੁਸੀਂ ਦੇਖ ਹੀ ਲਈ ਹੋਵੇਗੀ ਤੇ ਹੁਣ ਅਸੀਂ ਸਾਰੇ ਜਾਣੇ ਸੌਣ ਦੀ ਤਿਆਰੀ ਕਰ ਰਹੇ ਹਾਂ। ਖਾਣਾ ਬਾਣਾ ਹੋ ਚੁੱਕਿਆ, ਅਸੀਂ ਖਾ ਚੁੱਕੇ ਹਾਂ ਸਾਰਾ ਕੁਝ ਤੇ ਮਸਤੀ ਵੀ ਤੁਸੀਂ ਬੱਚਿਆਂ ਦੀ ਦੇਖ ਹੀ ਲਈ ਹੈ। ਸੋ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਚੰਗੀ ਲੱਗੀ ਵੀਡੀਓ ਤਾਂ ਲਾਈਕ ਵੀ ਕਰ ਦਿਓ ਤੇ ਸ਼ੇਅਰ ਤੁਸੀਂ ਆਪੇ ਕਰ ਹੀ ਦੇਣੀ ਆ। ਤੇ ਤੁਸੀਂ ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ, ਖੁਸ਼ ਰਹੋ ਤੇ ਸਾਰੇ ਜਾਣੇ ਤੇ ਬਾਏ ਬਾਏ, ਗੁੱਡ ਨਾਈਟ ਸਾਰਿਆਂ ਨੂੰ, bye bye, bye bye, bye bye, bye bye, ਖੁਸ਼ ਰਹੋ, ਬਾਏ ਬਾਏ।